ਪਿਆਰੇ ਵਿਦਿਆਰਥੀ ਸਾਥੀਓ ਅਤੇ ਦੋਸਤੋ, ਅੱਜ ਅਸੀਂ ਤੁਹਾਨੂੰ ਜਿਹੜਾ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦਾ ਇੱਕ ਰੂਬਰੂ ਪ੍ਰੋਗਰਾਮ ਚਲਾਇਆ ਹੋਇਆ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਅਗਲਾ ਜਿਹੜਾ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਸਾਡੇ ਨਾਨ ਟੀਚਿੰਗ ਵਿਭਾਗ ਨਾਲ। ਨਾਨ ਟੀਚਿੰਗ ਵਿਭਾਗ ਦੇ ਵਿੱਚ, ਨਾਨ ਟੀਚਿੰਗ ਵਿਭਾਗ ਇੱਦਾਂ ਕਹਿ ਲਓ ਵੀ ਕਾਲਜ ਦੀ ਮਾਂ ਹੁੰਦੀ ਹੈ। ਕਾਲਜ ਦੇ ਵਿੱਚ ਜਿੰਨੇ ਵੀ ਕਾਰਜ ਨੇ, ਜਿੰਨੇ ਵੀ ਨੋਟਸ ਕੱਢਣੇ ਨੇ ਜਾਂ ਕਿਸੇ ਇੱਕ ਤਰ੍ਹਾਂ ਦੀ ਕੋਈ ਵੀ ਚਿੱਠੀ ਪੱਤਰ ਕਿਤੇ ਕਿ ਭੇਜਣਾ, ਕਿਤੋਂ ਆਉਣਾ, ਇਹ ਸਾਰੇ ਦਾ ਸਾਰਾ ਕੰਮ ਜਿਹੜਾ ਨਾਨ ਟੀਚਿੰਗ ਕਰਦਾ ਹੈ। ਸਾਡਾ ਸਾਰਾ ਦਾ ਸਾਰਾ ਸਟਾਫ ਹੈ ਜਿਹੜਾ ਨਾਨ ਟੀਚਿੰਗ ਦਾ, ਉਹ ਬਹੁਤ ਮਿਹਨਤੀ ਹੈ ਅਤੇ ਆਪਣੀ ਪੂਰੀ ਲਗਨ ਤੇ ਮਿਹਨਤ ਨਾਲ ਕੰਮ ਕਰਦਾ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਸੀਨੀਅਰ ਸਹਾਇਕ ਸਰਦਾਰ ਮਲਕੀਤ ਸਿੰਘ ਜੀ ਹਨ। ਉਹ ਬੜੇ ਤਜਰਬੇਕਾਰੀ ਵਿਅਕਤੀ ਹਨ। ਉਹ ਕਾਫੀ ਜਿਹੜੇ ਕਦੇ ਕੋਈ ਟੈਕਨੀਕਲ ਕੋਈ ਕੰਮ ਅੜ ਜਾਂਦਾ ਹੈ ਤਾਂ ਉਹ ਸਾਨੂੰ ਬੜੀ ਹੈਲਪ ਕਰਦੇ ਨੇ। ਇਸ ਦੇ ਨਾਲ ਸਰਦਾਰ ਜਗਤਾਰ ਸਿੰਘ ਜੀ ਹਨ, ਅਮਨਦੀਪ ਹੈ, ਇਸ ਤੋਂ ਇਲਾਵਾ ਅਵਤਾਰ ਹੈ, ਮਹਿੰਦਰ ਹੈ, ਸਰਦਾਰ ਮਹਿੰਦਰ ਸਿੰਘ ਜੀ ਨੇ। ਇਸ ਤੋਂ ਇਲਾਵਾ ਸਾਡੇ ਕੋਲੇ ਗੁਰਦਿਆਲ ਸਿੰਘ ਹੈ ਤੇ ਵਿਜੇ ਪਰੋਚਾ ਜੀ ਨੇ। ਵਿਜੇ ਪਰੋਚਾ ਤੋਂ ਬਾਅਦ ਸਾਡੇ ਕੋਲੇ ਵਰਿੰਦਰ ਜੀ ਨੇ ਤੇ ਇਸ ਤੋਂ ਇਲਾਵਾ ਅਵਿਨਾਸ਼ ਬਹੁਤ ਮਿਹਨਤੀ ਹੈ, ਹਰਪ੍ਰੀਤ ਸਿੰਘ ਹੈ, ਉਹ ਵੀ ਬੜੇ ਬੜੇ ਲਗਨ ਤੇ ਮਿਹਨਤ ਨਾਲ ਕੰਮ ਕਰਦੇ ਨੇ। ਨਿਰਮਲ ਹੈ, ਹੈਪੀ ਹੈ, ਸੁਖਵਿੰਦਰ ਕੌਰ ਹੈ, ਕੁਲਵਿੰਦਰ ਹੈ, ਅਮਰ ਸਿੰਘ ਹੈ, ਵਿਸ਼ਾਲ ਹੈ। ਤੋ ਮੈਂ ਜੇ ਕਿਸੇ ਦਾ ਨਾਂ ਲੈਣਾ ਭੁੱਲ ਗਿਆ ਹੋਵਾਂ ਤਾਂ ਕੋਈ ਗੱਲ ਨਹੀਂ। ਤੇ ਇਹਦੇ ਵਿੱਚ ਇਹ ਹੈ ਕਿ ਸਾਰੇ ਦਾ ਸਾਰਾ ਸਟਾਫ ਹੈ ਜਿਹੜਾ ਪੂਰੀ ਲਗਨ ਤੇ ਮਿਹਨਤ ਦੇ ਨਾਲ ਕੰਮ ਕਰਦਾ ਰਹਿੰਦਾ ਹੈ। ਪਵਨ ਜੀ ਨੇ, ਪਵਨ ਵੀ ਬੜੇ ਮਿਹਨਤੀ ਨੇ, ਉਹ ਵੀ ਬੜੇ ਕੰਮਕਾਰ ਕਰਦੇ ਰਹਿੰਦੇ ਨੇ। ਸਾਡਾ ਸਾਰਾ ਆਲਾ ਦੁਆਲਾ ਜਿਹੜਾ ਕਾਲਜ ਦਾ ਸਾਫ਼ ਸੁਥਰਾ ਰੱਖਣਾ ਤੇ ਕਾਲਜ ਦੇ ਵਿੱਚ ਸਾਫ਼ ਸਫਾਈ ਰੱਖਣਾ ਤੇ ਕਾਲਜ ਦੀ ਬਿਲਡਿੰਗ ਨੂੰ ਐਨ ਚਮਕਾ ਕੇ ਰੱਖਣਾ, ਸਾਰਾ ਮਤਲਬ ਬੜਾ ਅੱਛਾ ਕੰਮ ਹੈ ਜਿਹੜਾ ਕਰਦੇ ਨੇ। ਤੇ ਅਸੀਂ ਸਾਰੇ ਹੀ ਇਹ ਨਾਨ ਟੀਚਿੰਗ ਵਿਭਾਗ ਨੂੰ ਬੜਾ ਹੀ ਕਹਿ ਲਓ ਕਿ ਅਸੀਂ ਵਧਾਈ ਦੇ ਪਾਤਰ ਹਨ, ਜਿਹੜੇ ਕਿ ਸਾਡੇ ਕਾਲਜ ਨੂੰ ਉਹਨਾਂ ਨੇ ਇੱਕ ਸੰਭਾਲਿਆ ਹੋਇਆ ਹੈ। ਤੇ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.